ਪਾਰਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਾਂਗਰਸ ਪਾਰਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਾਂਗਰਸ ਪਾਰਟੀ ਮੁਰਦਾਬਾਦ! ਪ੍ਰਤਾਪ ਸਿੰਘ ਬਾਜਵਾ ਨੂੰ ਦਫਾ ਕਰੋ! ਦਫਾ ਕਰੋ, ਦਫਾ ਕਰੋ!
ਮੁਰਦਾਬਾਦ! ਕਾਂਗਰਸ ਪਾਰਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪ੍ਰਤਾਪ ਬਾਜਵਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਦਲਿਤਾਂ ਦਾ ਅਪਮਾਨ ਕਰਨ ਵਾਲੀ ਪਾਰਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਪ੍ਰਤਾਪ ਬਾਜਵਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਾਂਗਰਸ ਪਾਰਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਾਂਗਰਸ ਪਾਰਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਾਂਗਰਸ ਪਾਰਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਦਾ ਭਾਈਚਾਰਾ ਤੋੜਨ ਵਾਲਾ ਬਾਜਵਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਦਲਿਤਾਂ ਦਾ ਅਪਮਾਨ ਕਰਨ ਵਾਲਾ ਬਾਜਵਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਾਂਗਰਸ ਪਾਰਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਦਾ ਭਾਈਚਾਰਾ ਤੋੜਨ ਵਾਲਾ ਬਾਜਵਾ ਮੁਰਦਾਬਾਦ! ਮੁਰਦਾਬਾਦ!
ਪਾਰਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪ੍ਰਤਾਪ ਬਾਜਵਾ ਹਾਏ ਹਾਏ! ਹਾਏ ਹਾਏ ਹਾਏ! ਪ੍ਰਤਾਪ ਬਾਜਵਾ ਹਾਏ ਹਾਏ! ਹਾਏ ਹਾਏ ਹਾਏ! ਪ੍ਰਤਾਪ ਬਾਜਵਾ ਹਾਏ ਹਾਏ!
ਜੋ ਪੰਜਾਬ ਦੇ ਮਿਹਨਤਕਸ਼ ਤੇ ਪੰਜਾਬ ਦੇ ਐਸਸੀ ਭਾਈਚਾਰੇ ਦੇ ਖਿਲਾਫ ਜੋ ਪ੍ਰਤਾਪ ਬਾਜਵਾ ਨੇ ਟਿੱਪਣੀ ਕੀਤੀ ਹੈ, ਉਹਦੇ ਰੋਸ ਵਜੋਂ ਅੱਜ ਫਰੀਦਕੋਟ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਹਿਬਾਨ ਨੇ, ਅਹੁਦੇਦਾਰ ਸਾਹਿਬਾਨ ਨੇ ਇੱਕ ਰੋਸ ਮਾਰਚ ਕੀਤਾ। ਸੋ ਪ੍ਰਤਾਪ ਬਾਜਵਾ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਹਮੇਸ਼ਾ ਪੰਜਾਬ ਦੇ ਭਾਈਚਾਰੇ ਨੂੰ ਖਰਾਬ ਕਰਨ ਦੀ, ਪੰਜਾਬ ਦੇ ਵਿੱਚ ਲੋਕਾਂ ਨੂੰ ਆਪਸੀ ਪਾੜੋ ਤਾੜੋ ਪਾਰ ਕਰਨ ਦੀ ਜਿਹੜੀ ਤੁਹਾਡੀ ਨੀਤੀ ਆ, ਉਹਦੇ ਖਿਲਾਫ ਲੋਕ ਇਕੱਠੇ ਨੇ, ਉਹਦਾ ਵਿਰੋਧ ਕਰਦੇ ਹਾਂ, ਅਸੀਂ ਡਟ ਕੇ ਵਿਰੋਧ ਕਰਦੇ ਹਾਂ। ਜਿੰਨੇ ਵੀ ਲੋਕ ਮਿਹਨਤਕਸ਼ ਆ, ਜਿਨ੍ਹਾਂ ਦੇ ਪੰਜਾਬ ਦੀ ਡਿਵੈਲਪਮੈਂਟ ਦੇ ਵਿੱਚ ਜਾਂ ਪੰਜਾਬ ਦੇ ਅਲੱਗ-ਅਲੱਗ ਤਬਕਿਆਂ ਦੇ ਵਿੱਚ ਜੋ ਜਿਸ ਤਰੀਕੇ ਨਾਲ ਪੰਜਾਬ ਨੂੰ ਤਰੱਕੀ ਦੇ ਰਾਹ ਤੇ ਲਿਆਂਦਾ, ਇਹ ਹਮੇਸ਼ਾ ਹੀ ਮਿਹਨਤਕਸ਼ ਤੇ ਆਮ ਲੋਕਾਂ ਤੇ ਟਿੱਪਣੀਆਂ ਕਰਦੇ ਰਹਿੰਦੇ ਆ। ਸਾਰਿਆਂ ਨੂੰ ਪਤਾ ਕਿ ਤੁਸੀਂ ਕਿੱਡੇ ਕੁ ਖਾਨਦਾਨਾਂ ਦੇ ਵਿੱਚ ਜਾਂ ਕਿੱਡੇ ਕੁ ਤੁਸੀਂ ਧਨਾਢ ਹੋ। ਸੋ ਆਪਦੀ ਧਨਾਢਤਾ ਨੂੰ ਲੋਕਾਂ ਨੂੰ ਕੁਚਲਣ ਦੀ ਕੋਸ਼ਿਸ਼ ਨਾ ਕਰੋ ਤੁਸੀਂ, ਕਿਉਂਕਿ ਪੰਜਾਬ ਦੇ ਲੋਕ, ਪੰਜਾਬ ਦੀ ਅਖੰਡਤਾ, ਪੰਜਾਬ ਦਾ ਇਕੱਠ ਤੁਹਾਨੂੰ ਇਹ ਦੱਸ ਦੂਗਾ ਕਿ ਪੰਜਾਬ ਦੇ ਲੋਕਾਂ ਦੇ ਵਿੱਚ ਭਾਈਚਾਰਾ ਕਾਇਮ ਆ, ਪੰਜਾਬ ਦੇ ਲੋਕ ਇਕੱਠੇ ਨੇ। ਸੋ ਸਰਕੂਲਰ ਪਾਰਟੀਆਂ ਦੇ ਵਿੱਚ ਇਹੋ ਜਿਹੀਆਂ ਸ਼ਬਦਾਵਲੀਆਂ ਬੋਲਦੇ ਇੱਕ ਬਹੁਤ ਵੱਡੀ, ਮੈਂ ਇਹਨੂੰ ਨਿਖੇਧੀ ਕਹੂੰਗਾ ਕਿ ਇਹ ਲੋਕਾਂ ਦੇ ਪ੍ਰਤੀ, ਲੋਕਾਂ ਦੇ ਵਿੱਚ ਰੋਸ ਹੈ ਇਸ ਪ੍ਰਤੀ ਕਿ ਤੁਸੀਂ ਹਮੇਸ਼ਾ ਹੀ ਆਮ ਲੋਕਾਂ ਨੂੰ ਜਾਂ ਮਿਹਨਤਕਸ਼ ਲੋਕਾਂ ਦੇ ਉੱਤੇ ਉਹਨਾਂ ਦਾ ਮਜ਼ਾਕ ਉਡਾਉਂਦੇ ਰਹਿੰਦੇ ਹੋ। ਬੈਂਡ ਵਾਜੇ ਵਾਲੇ ਦੱਸਦੇ ਆ, ਕਿਸੇ ਨੂੰ ਕਾਲਾ ਦੱਸਦੇ ਹੋ। ਇਹਨਾਂ ਦੇ ਰਾਜਾ ਜੀ, ਪ੍ਰਧਾਨ ਜੀ ਬੋਲੇ ਸੀ ਕੁਛ ਦੇਰ ਪਹਿਲਾਂ, ਹਨਾ, ਮਤਲਬ ਉਸ ਲੋਕਾਂ ਦੇ ਮਨਾਂ ਦੇ ਵਿੱਚ ਬੜਾ ਇਹਨਾਂ ਦੇ ਪ੍ਰਤੀ ਰੋਸ ਹੈ। ਸੋ ਉਹ ਇਹਨਾਂ ਨੂੰ ਨਤੀਜੇ ਭੁਗਤਣੇ ਪੈਣੇ। ਅੱਗੇ ਚੋਣਾਂ ਦੇ ਵਿੱਚ ਵੀ ਲੋਕ ਦੱਸਣਗੇ ਕਿ ਤੁਸੀਂ ਹਮੇਸ਼ਾ ਹੀ ਮਿਹਨਤਕਸ਼ ਲੋਕਾਂ ਦੇ ਉੱਤੇ ਟਿੱਪਣੀਆਂ ਕਰੋਗੇ ਤਾਂ ਲੋਕ ਤੁਹਾਨੂੰ ਉਹਦਾ ਨਤੀਜਾ ਦੇ ਦੇਣਗੇ।
ਦੇਖੋ ਜੀ, ਮੈਂ ਸਮਝਦਾ ਪ੍ਰਤਾਪ ਸਿੰਘ ਬਾਜਵਾ ਨੇ ਜਿਹੜਾ ਬਿਆਨ ਦਿੱਤਾ, ਉਹ ਉਹਨਾਂ ਦੀ ਸੌੜੀ ਮਾਨਸਿਕਤਾ ਦਾ ਜਿਹੜਾ ਹੈਗਾ ਉਹ ਪ੍ਰਮਾਣ ਕਰਦਾ ਕਿ ਉਹ ਕਿਸ ਤਰ੍ਹਾਂ ਦੀ ਜਿਹੜੀ ਸੋਚ ਰੱਖਦੇ ਆ। ਮੈਂ ਸਮਝਦਾ ਉਹ ਰਜਵਾੜਾ ਸ਼ਾਹੀ ਸੋਚ ਰੱਖਦੇ ਆ ਕਾਂਗਰਸ ਪਾਰਟੀ ਤੇ ਪ੍ਰਤਾਪ ਸਿੰਘ ਬਾਜਵਾ, ਔਰ ਉਹਨਾਂ ਨੇ ਮੈਂ ਸਮਝਦਾ ਸਮੁੱਚੇ ਜਿਹੜੇ ਕਿਰਤੀ ਕਾਮੇ ਆ, ਇਸ ਤਰ੍ਹਾਂ ਦਾ ਬਿਆਨ ਦੇ ਕੇ ਆਪਦੀ ਮਾਨਸਿਕਤਾ ਦਾ ਉਹਨਾਂ ਨੇ ਜਿਹੜਾ ਹੈਗਾ ਪ੍ਰਮਾਣ ਦਿੱਤਾ। ਔਰ ਇਸ ਨਾਲ ਜਿਹੜਾ ਹੈਗਾ ਪੂਰੇ ਮੈਂ ਸਮਝਦਾ ਜਿਹੜਾ ਉਹ ਭਾਈਚਾਰਾ ਹੈ, ਜਿਹੜਾ ਐਸਸੀ ਵਰਗ ਆ, ਸਾਰੇ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਰੋਸ ਹੈ। ਔਰ ਮੈਂ ਸਮਝਦਾ ਪ੍ਰਤਾਪ ਸਿੰਘ ਬਾਜਵਾ ਸਾਹਿਬ ਦਾ ਜਿਹੜਾ ਦਿਮਾਗੀ ਸੰਤੁਲਨ ਆ, ਉਹ ਵਿਗੜ ਚੁੱਕਾ ਹੈ, ਕਿਉਂਕਿ ਉਹ ਸੀਐਮ ਦੀ ਜਿਹੜੀ ਹੈਗੀ ਆ ਉਹ ਸੁਪਨੇ ਲੈਂਦੇ ਆ, ਪਰ ਜਿਸ ਤਰ੍ਹਾਂ ਦਾ ਉਹਨਾਂ ਨੇ ਬਿਆਨ ਦਿੱਤਾ, ਤੁਸੀਂ ਦੇਖ ਲਿਓ, ਮੈਂ ਸਮਝਦਾ ਵਿਧਾਨ ਸਭਾ ਦੀਆਂ ਪੌੜੀਆਂ ਵੀ ਨਹੀਂ ਚੜ੍ਹ ਸਕਦੇ ਉਹ।
ਪਹਿਲਾਂ ਦੇਖੋ ਜੀ, ਜਿਵੇਂ ਰਾਜਾ ਵੜਿੰਗ ਬੋਲਦੇ ਆ, ਉਸ ਤੋਂ ਬਾਅਦ ਇਹੀ ਕੀ ਕਾਂਗਰਸ ਦੇ ਲੱਗਦਾ ਵੀ ਇਹ ਇਹਨਾਂ ਨੂੰ ਮਤਲਬ ਕਿ ਇਹਨਾਂ ਦੇ ਜਿਹੜੇ ਫਿਤਰ 'ਚ ਹੈਗਾ?
ਦੇਖੋ, ਮੈਂ ਸਮਝਦਾ ਜਿਹੜਾ ਪ੍ਰਤਾਪ ਸਿੰਘ ਬਾਜਵਾ ਨੇ ਬਿਆਨ ਦਿੱਤਾ, ਇਹ ਕਾਂਗਰਸ ਦੇ ਕਫਨ ਦੇ ਵਿੱਚ ਆਖਰੀ ਕਿੱਲ ਹੈ ਜਿਹੜਾ ਉਹ ਸਾਬਤ ਹੋਊਗਾ। ਇਸ ਦੇ ਨਾਲ ਨਾ ਤਾਂ ਕੋਈ ਕਾਂਗਰਸੀ ਉਹਨਾਂ ਦੇ ਨਾਲ ਖੜਾ ਤੇ ਨਾ ਜਿਹੜਾ ਹੈਗਾ ਕਿਸੇ ਵੀ ਕਾਂਗਰਸੀ ਲੀਡਰ ਨੇ ਉਹਨਾਂ ਦੇ ਹੱਕ 'ਚ ਬਿਆਨ ਦਿੱਤਾ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਇਹ ਗਲਤ ਬਿਆਨਬਾਜ਼ੀ ਉਹਨਾਂ ਨੇ ਕੀਤੀ ਹੈ। ਔਰ ਮੈਂ ਸਮਝਦਾ ਪ੍ਰਤਾਪ ਸਿੰਘ ਬਾਜਵਾ ਨੂੰ ਇਹਦੇ ਲਈ ਮਾਫੀ ਮੰਗਣੀ ਚਾਹੀਦੀ ਹੈ।
ਦੇਖੋ, ਅੱਜ ਸਾਡੀ ਆਮ ਆਦਮੀ ਪਾਰਟੀ ਸਾਰੀ ਇਕਜੁੱਟ ਹੋ ਕੇ ਪ੍ਰਦਰਸ਼ਨ ਕਰ ਰਹੀ ਹੈ, ਕਿਉਂਕਿ ਕਾਂਗਰਸ ਦੇ ਪ੍ਰਤਾਪ ਸਿੰਘ ਬਾਜਵਾ ਜੀ ਨੇ ਇੱਕ ਬਿਆਨ ਦਿੱਤਾ ਹੈ ਕਿ ਆਮ ਆਦਮੀ ਪਾਰਟੀ ਬੈਂਡ ਬਾਜੇ ਵਾਲਿਆਂ ਨੂੰ ਵੀ ਮੰਤਰੀ ਬਣਾ ਦਿੰਦੀ ਹੈ। ਸੋ ਇਹਨਾਂ ਦਾ ਜਿਹੜਾ ਬਿਆਨ ਹੈ, ਉਹ ਕਾਂਗਰਸ ਦੀ ਦਲਿਤ ਵਿਰੋਧੀ ਅਤੇ ਮਿਹਨਤਕਸ਼ ਲੋਕ ਜਿਹੜੇ ਕੰਮ ਕਰਦੇ ਆ, ਉਸ ਵਿਰੋਧੀ ਸੋਚ ਨੂੰ ਦਰਸਾਉਂਦਾ ਹੈ। ਉਹਨਾਂ ਦਾ ਇਹ ਜਿਹੜਾ ਬਿਆਨ ਹੈ, ਬਿਲਕੁਲ ਵੀ ਸਵੀਕਾਰਯੋਗ ਨਹੀਂ ਹੈ, ਕਿਉਂਕਿ ਆਮ ਆਦਮੀ ਪਾਰਟੀ ਹਮੇਸ਼ਾ ਆਮ ਘਰਾਂ ਦੇ ਲੋਕਾਂ ਨੂੰ ਅੱਗੇ ਲੈ ਕੇ ਆਉਂਦੀ ਹੈ। ਸਾਡੀ ਰਾਜਨੀਤੀ ਕੋਈ ਵਿਰਾਸਤੀ ਰਾਜਨੀਤੀ ਨਹੀਂ ਹੈ, ਬਲਕਿ ਇਹ ਯੋਗਤਾ ਤੇ ਮਿਹਨਤ ਦੇ ਉੱਤੇ ਹੀ ਜਿਹੜੇ ਅਹੁਦੇ ਮਿਲਦੇ ਨੇ। ਸੋ ਜੇ ਕਿਸੇ ਬੰਦੇ ਨੂੰ ਆਪਣੀ ਮਿਹਨਤ ਤੇ ਯੋਗਤਾ ਦੇ ਆਧਾਰ ਤੇ ਇਹ ਅਹੁਦੇ ਮਿਲਣ ਨੇ, ਤੇ ਇਹਦੇ 'ਚ ਉਹਨਾਂ ਨੂੰ ਕੋਈ ਵੀ ਸਮੱਸਿਆ ਨਹੀਂ ਹੋਣੀ ਚਾਹੀਦੀ। ਇਸ ਕਰਕੇ ਕਾਂਗਰਸ ਨੇ ਜਿਹੜੇ ਬਿਆਨ ਦਿੱਤੇ ਨੇ, ਇਹ ਦਲਿਤ ਵਿਰੋਧੀ ਤੇ ਮਿਹਨਤਕਸ਼ ਵਿਰੋਧੀ ਲੋਕਾਂ ਦੇ ਬਿਲਕੁਲ ਉਲਟ ਹੈ। ਉਹਨਾਂ ਨੂੰ ਇਸ ਲਈ ਮਾਫੀ ਮੰਗਣੀ ਚਾਹੀਦੀ ਹੈ।
ਕਾਂਗਰਸ ਦੇ ਨੇਤਾ ਪਹਿਲਾਂ ਵੀ ਇਸ ਤਰ੍ਹਾਂ ਦੇ ਇੱਕ ਵੱਡੇ ਨੇਤਾ ਇਸ ਤਰ੍ਹਾਂ ਦਾ ਇੱਕ ਬਿਆਨ ਦੇ ਚੁੱਕੀ ਹੈ।
ਦੇਖੋ ਜੀ, ਉਹੀ ਗੱਲ ਹੈ ਕਿ ਇਹ ਜਿਹੜੀ ਕਾਂਗਰਸ ਪਾਰਟੀ ਹੈ, ਇਹਨਾਂ ਦੀ ਜਿਹੜੀ ਸੋਚ ਹੈ, ਉਹ ਬਹੁਤ ਹੀ ਜ਼ਿਆਦਾ ਜਿਹੜੀ ਆਪਾਂ ਕਹਿ ਦਿੰਦੇ ਹਾਂ ਕਿ ਦਲਿਤ ਵਿਰੋਧੀ ਤੇ ਮਿਹਨਤਕਸ਼ ਲੋਕਾਂ ਦੇ ਬਿਲਕੁਲ ਵਿਰੋਧ ਵਿੱਚ ਹੈ। ਉਹ ਨਹੀਂ ਚਾਹੁੰਦੇ ਕਿ ਜਿਹੜੇ ਆਮ ਘਰਾਂ ਦੇ ਲੋਕ ਹੈ, ਉਹ ਅੱਗੇ ਆਉਣ। ਜੇਕਰ ਕੋਈ ਬੰਦਾ ਆਪਣੀ ਮਿਹਨਤ ਨਾਲ ਜਾਂ ਆਪਣੀ ਯੋਗਤਾ ਨਾਲ ਅੱਗੇ ਆਉਂਦਾ ਹੈ, ਤਾਂ ਇਹ ਲੋਕਤੰਤਰ ਦੀ ਖੂਬਸੂਰਤੀ ਹੈ, ਨਾ ਕਿ ਕੋਈ ਮਜ਼ਾਕ ਹੈ। ਸੋ ਪ੍ਰਤਾਪ ਸਿੰਘ ਬਾਜਵਾ ਜੀ ਨੂੰ ਇਸ ਗੱਲ ਲਈ ਪੰਜਾਬ ਦੇ ਲੋਕਾਂ ਤੋਂ, ਮਿਹਨਤਕਸ਼ ਲੋਕਾਂ ਤੋਂ ਤੇ ਦਲਿਤ ਲੋਕਾਂ ਤੋਂ ਮਾਫੀ ਮੰਗਣੀ ਚਾਹੀਦੀ ਹੈ। ਅਸੀਂ ਇਸ ਚੀਜ਼ ਦਾ ਪੂਰਾ ਡਟ ਕੇ ਵਿਰੋਧ ਕਰਦੇ ਹਾਂ। ਧੰਨਵਾਦ ਜੀ।
ਹਾਂਜੀ, ਜੋ ਆ ਸਰਦਾਰ ਪ੍ਰਤਾਪ ਸਿੰਘ ਬਾਜਵਾ ਸਾਡੇ ਐਸਸੀ ਬੀਸੀ ਭਾਈਚਾਰੇ ਬਾਰੇ ਬਹੁਤ ਉਲਟ ਸੁਲਟ ਬੋਲੀ ਜਾਂਦੇ ਨੇ। ਸਾਡਾ ਐਸਸੀ ਬੀਸੀ ਭਾਈਚਾਰਾ ਪਹਿਲਾਂ ਵੀ ਇੱਕ ਸੀ, ਹੁਣ ਵੀ ਇੱਕ ਹੈ। ਇਹਨਾਂ ਦੇ ਪਿੱਛੇ ਜਿਹੇ ਇੱਕ ਰਾਜਾ ਵੜਿੰਗ ਜੀ ਨੇ ਵੀ ਇੱਕ ਸਾਡੇ ਆਪਣੇ ਮੰਤਰੀ ਦੇ ਸਵਾਲ ਉਠਾਏ ਸੀ ਬੂਟਾ ਸਿੰਘ ਜੀ ਤੇ।
ਕਿ ਐਸਸੀ ਬੀਸੀ ਭਾਈਚਾਰੇ ਦੇ ਲੋਕ ਇਦਾਂ ਦੇ ਹੁੰਦੇ ਨੇ, ਇਹਨਾਂ ਨੂੰ ਕਿਉਂ ਅੱਗੇ ਲਿਆ ਜਾਂਦਾ ਹੈ? ਸਾਡਾ ਐਸਸੀ ਬੀਸੀ ਭਾਈਚਾਰਾ ਅੱਜ ਵੀ ਅੱਗੇ ਅੱਗੇ ਹੀ ਰਹੇਗਾ। ਸੋ ਇਹਨਾਂ ਵਾਸਤੇ ਜਿਹੜੇ ਇਹ ਵੱਡੇ ਵੱਡੇ ਲੀਡਰ ਨੇ, ਇਹੋ ਜਿਹੀਆਂ ਜਿਹੜੀਆਂ ਟਿੱਪਣੀਆਂ ਕਰਦੇ ਨੇ, ਇਹ ਨਿੰਦਣਯੋਗ ਹੈ। ਸਾਡੀ ਸਰਕਾਰ ਇਹਨਾਂ ਦੇ ਵਿਰੁੱਧ ਇਸੇ ਕਰਕੇ ਹੀ ਧਰਨਾ ਲਾਉਂਦੀ ਹੈ, ਕਿਉਂਕਿ ਸਾਡਾ ਏਕਾ ਪਹਿਲਾਂ ਵੀ ਸੀ ਤੇ ਅੱਜ ਵੀ ਰਹੇਗਾ।